ਨੇ ਮੇਰੇ ਨਾਲ ਹੈਗੇ ਨੇ ਜੀ Kulvir Sony ਉਰਫ ਫੈਂਟਾ। ਸੋ ਬਹੁਤ ਬਹੁਤ
Thank you so much ma'am.
ਸੋ ਇਹ ਕਿਹੜਾ ਫੈਂਟਾ ਸੀਗਾ, ਪੀਣ ਵਾਲਾ ਜਾਂ ਫਿਰ ਫੈਂਟੀ ਜਿਹੜੀ ਫੈਂਟਾ ਲਾਈਦਾ?
ਇਹ ਇਹ ਐਕਟਿੰਗ ਵਾਲਾ ਫੈਂਟਾ ਜੀ, ਤੇ ਬਦਨਾਮ ਮੂਵੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ। ਜੇ ਭਾਜੀ ਨਾਲ ਮੇਰਾ ਐਕਸਪੀਰੀਅੰਸ ਬਹੁਤ ਹੀ ਪਿਆਰਾ ਰਿਹਾ ਜੀ। ਜਿੰਨੇ ਭਾਜੀ ਕਮਾਲ ਦੇ ਐਕਟਰ ਨੇ, ਉਨੇ ਪਿਆਰੇ ਇਨਸਾਨ ਨੇ ਜੀ। ਤੇ ਹਮੇਸ਼ਾ ਹੀ ਜਦੋਂ ਸੀਨ ਵੀ ਡਿਸਕਸ ਕਰਦੇ ਸੀਗੇ ਤੇ ਜਦੋਂ ਸੀਨ ਕਰਨਾ ਵੀ ਸੀ, ਹਮੇਸ਼ਾ ਭਾਜੀ ਨੇ ਪੋਜ਼ਿਟਿਵ ਵੇ ਨਾਲ ਹੀ ਮੈਨੂੰ ਛੋਟੇ ਭਰਾਵਾਂ ਵਾਂਗੂ ਡੀਲ ਕੀਤਾ। ਭਾਜੀ ਨੇ ਕਹਿਣਾ, ਜਾਨ ਸੀਨ ਤੇਰਾ ਵਾ, ਛਾ ਜਾ। ਭਾਜੀ ਇੰਨੇ ਪੋਜ਼ਿਟਿਵ ਆ, ਭਾਜੀ ਆਪ ਛਾ ਜਾਂਦੇ ਸੀਗੇ। ਮੈਂ ਇੱਕ ਮੂਵੀ ਦੇ ਸੈੱਟ ਤੇ ਗਿਆ ਸੀ, ਜੇ ਭਾਜੀ ਦੀ ਸ਼ੂਟਰ ਮੂਵੀ ਦੇ ਸੈੱਟ ਤੇ, ਤੇ ਅਤਰੀ ਭਾਜੀ ਸਾਡੇ ਸੀਨੀਅਰ ਨੇ ਬਹੁਤ, ਉਹਨਾਂ ਨਾਲ ਮੈਂ ਗਿਆ ਸੀਗਾ। ਉੱਥੇ ਨਾ ਮੈਂ ਮਿਮਿਕਰੀ ਕੀਤੀ ਸੀਗੀ ਤੇ ਉੱਥੇ ਜੇ ਭਾਜੀ ਨੇ ਮਤਲਬ ਧਿਆਨ 'ਚ ਰੱਖਿਆ ਵੀ ਯਾਰ ਇਹ ਬੰਦੇ ਨੂੰ ਕਦੇ ਲਵਾਂਗੇ ਮੂਵੀ 'ਚ। ਸੋ ਉਹ ਇੰਨਾ ਧਿਆਨ 'ਚ ਰੱਖਿਆ ਤੇ ਆਹ ਮੇਰੇ ਲਈ ਬਦਨਾਮ ਬਹੁਤ ਵੱਡੀ ਮੂਵੀ ਸੀਗੀ। ਭਾਜੀ ਬਹੁਤ ਮਿਹਨਤੀ ਹੈ ਜੀ, ਉਹ ਆਪਣੇ ਐਕਟਰ ਨੂੰ ਕਰਨ ਲਈ ਕੁਝ ਵੀ ਕਰ ਸਕਦੇ ਆ ਜੀ। ਜੋ ਗੱਲ ਭਾਜੀ ਨੇ ਕਹੀ ਹੈ ਨਾ ਵੀ ਵੀ ਮੈਨੂੰ ਪਤਾ ਨਹੀਂ ਲੱਗਿਆ, ਉਹ ਸੱਚੀ ਇਹੋ ਜਿਹੇ ਹੈ ਨਾ, ਉਹ ਕਰੈਕਟਰ 'ਚ ਧੁੱਸ ਜਾਂਦੇ ਪੂਰਾ, ਤੇ ਉਹ ਸੱਚੀ ਨਹੀਂ ਪਤਾ ਲੱਗਿਆ ਜੀ ਉਹਨਾਂ ਨੂੰ ਵੀ ਮੇਰੇ ਸੱਟ ਲੱਗ ਚੁੱਕੀ ਆ। ਤੇ ਜਿਵੇਂ ਉਹਨਾਂ ਨੇ ਕਿਹਾ ਸੀ ਮੈਨੂੰ ਡਾਕਟਰ ਤੋਂ ਪਤਾ ਲੱਗਿਆ ਵੀ ਮੇਰੇ, ਹਾਂ, ਤੇ ਉਹੀ ਗੱਲ ਆ ਜੀ, ਉਹ ਬਹੁਤ ਆਪਣੇ ਕੰਮ ਨੂੰ ਲੈ ਕੇ ਬਹੁਤ ਇਮਾਨਦਾਰ ਆ। ਇਸ ਤੋਂ ਪਹਿਲਾਂ ਜੀ ਮੈਂ ਮੂਵੀ ਕਰੀ ਸੀ ਜੱਟ ਐਂਡ ਜੂਲੀਅਟ ਥ੍ਰੀ, ਉਹਦੇ ਵਿੱਚ ਨੀਰੂ ਮੈਮ ਦਾ ਮੈਂ ਬ੍ਰਦਰ ਸੀਗਾ, ਤੇ ਉਹਦੇ ਤੋਂ ਵੀ ਮੈਨੂੰ ਕਾਫੀ ਫੋਨ ਕਾਲਸ ਵਗੈਰਾ ਆਈਆਂ ਮੂਵੀਜ਼ ਲਈ ਤੇ ਕਾਫੀ ਫੇਮਸ ਹੋਇਆ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਇੱਕ ਬਹੁਤ ਹੀ ਫਨੀ, ਹਸਮੁਖ ਕਾਮੇਡੀਅਨ ਕਿਰਦਾਰ ਦੇ ਨਾਲ ਤੁਹਾਨੂੰ ਰੂਬਰੂ ਕਰਾਉਣਾ ਹੈ। ਸੋ ਅੱਜ ਜਿਹੜੀ ਅਸੀਂ ਫਿਲਮ ਦੇਖ ਕੇ ਬਾਹਰ ਆਏ ਹਾਂ, ਉਹਦੇ ਵਿੱਚ ਵੀ ਇਹਨਾਂ ਨੇ ਆਪਣੇ ਕਿਰਦਾਰ ਦੇ ਨਾਲ ਲੋਕਾਂ ਦੇ ਢਿੱਡੀ ਪੀੜਾਂ ਪਾਈਆਂ ਨੇ। ਮੇਰੇ ਨਾਲ ਹੈਗੇ ਨੇ ਜੀ Kulvir Sony ਉਰਫ ਫੈਂਟਾ। ਸੋ ਬਹੁਤ ਬਹੁਤ ਸਵਾਗਤ ਹੈ।
Thank you so much ma'am.
ਸੋ ਇਹ ਕਿਹੜਾ ਫੈਂਟਾ ਸੀਗਾ, ਪੀਣ ਵਾਲਾ ਜਾਂ ਫਿਰ ਫੈਂਟੀ ਜਿਹੜੀ ਫੈਂਟਾ ਲਾਈਦਾ?
ਇਹ ਇਹ ਐਕਟਿੰਗ ਵਾਲਾ ਫੈਂਟਾ ਜੀ, ਤੇ ਬਦਨਾਮ ਮੂਵੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ ਐਕਟਿੰਗ ਵਾਲਾ ਫੈਂਟਾ, ਤੇ ਬਹੁਤ ਵਧੀਆ ਲੱਗਿਆ ਸਾਰੀ ਟੀਮ ਨਾਲ ਕੰਮ ਕਰਕੇ।
ਓਕੇ, ਸੋ ਅੱਜ ਅਸੀਂ ਕਿਰਦਾਰ ਦੇਖਿਆ ਹੈ ਵੱਡੇ ਪਰਦੇ ਤੇ, ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਨਿਭਾਇਆ ਔਰ ਪੂਰੀ ਫਿਲਮ ਦੇ ਵਿੱਚ ਜੈ ਦੇ ਨਾਲ ਸੀਗੇ। ਸੋ ਪਹਿਲੀ ਗੱਲ ਤਾਂ ਜੈ ਦੇ ਨਾਲ ਐਕਸਪੀਰੀਅੰਸ ਕਿਦਾਂ ਦਾ ਰਿਹਾ ਹੈ, ਕਿਉਂਕਿ ਉਹਨਾਂ ਦੇ ਬਰਾਬਰ ਤੁਸੀਂ ਸਕਰੀਨ ਸ਼ੇਅਰ ਕੀਤੀ ਅੱਜ, ਹੈ ਨਾ?
ਬਿਲਕੁਲ ਜੀ, ਮੈਂ ਜੇ ਭਾਜੀ ਨਾਲ ਮੇਰਾ ਐਕਸਪੀਰੀਅੰਸ ਬਹੁਤ ਹੀ ਪਿਆਰਾ ਰਿਹਾ ਜੀ। ਜਿੰਨੇ ਭਾਜੀ ਕਮਾਲ ਦੇ ਐਕਟਰ ਨੇ, ਉਨੇ ਪਿਆਰੇ ਇਨਸਾਨ ਨੇ ਜੀ। ਤੇ ਹਮੇਸ਼ਾ ਹੀ ਜਦੋਂ ਸੀਨ ਵੀ ਡਿਸਕਸ ਕਰਦੇ ਸੀਗੇ ਤੇ ਜਦੋਂ ਸੀਨ ਕਰਨਾ ਵੀ ਸੀ, ਹਮੇਸ਼ਾ ਭਾਜੀ ਨੇ ਪੋਜ਼ਿਟਿਵ ਵੇਵ ਨਾਲ ਹੀ ਮੈਨੂੰ ਛੋਟੇ ਭਰਾਵਾਂ ਵਾਂਗੂ ਡੀਲ ਕੀਤਾ। ਭਾਜੀ ਨੇ ਕਹਿਣਾ, ਜਾਨ ਸੀਨ ਤੇਰਾ ਵਾ, ਛਾ ਜਾ। ਭਾਜੀ ਇੰਨੇ ਪੋਜ਼ਿਟਿਵ ਆ, ਭਾਜੀ ਆਪ ਛਾ ਜਾਂਦੇ ਸੀਗੇ, ਕਿਉਂਕਿ ਪੋਜ਼ਿਟਿਵ ਬੰਦਿਆਂ ਨਾਲ ਕੰਮ ਕਰਕੇ ਤੇ ਜਦੋਂ ਪੋਜ਼ਿਟਿਵ ਚੀਜ਼ ਨਿਕਲ ਕੇ ਆਉਂਦੀ ਆ, ਮਜ਼ਾ ਆ ਜਾਂਦਾ ਜੀ।
ਓਕੇ, ਸੋ ਇਹ ਕਿਰਦਾਰ ਜਿਹੜਾ ਸੀਗਾ ਤੁਹਾਡੇ ਹਿੱਸੇ ਆਇਆ ਕਿਵੇਂ? ਕਿਉਂਕਿ ਸਭ ਤੋਂ ਪਹਿਲਾਂ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਤੁਸੀਂ ਬਹੁਤ ਫਿਲਮਾਂ ਵੀ ਕੀਤੀਆਂ ਹੈ ਨਾ, ਬੜਾ ਤੁਹਾਡਾ ਅਸੀਂ ਕੰਮ ਦੇਖਿਆ, ਸੋ ਉਹਨੂੰ ਨਿਭਾਉਣਾ ਹੋਰ ਵੀ ਕਿੰਨਾ ਕੁ ਔਖਾ ਹੈ?
ਜਿਹੜਾ ਇਹ ਕਿਰਦਾਰ ਹੈ ਜੀ ਫੈਂਟੇ ਦਾ, ਇਹ ਨਾ ਸਾਡੇ ਪ੍ਰੋਡਿਊਸਰ ਸਾਹਿਬ ਨੇ ਜੀ ਗੌਰਵ ਭਾਜੀ, ਤੇ ਇਹ ਉਹਨਾਂ ਦਾ ਨਾਮਕਰਨ ਕੀਤਾ ਹੋਇਆ ਫੈਂਟਾ।
ਓਕੇ
ਤੇ ਜਿਹੜਾ ਇਹ ਕਰੈਕਟਰ ਮੇਰੇ ਹਿੱਸੇ ਆਇਆ, ਕਿਉਂਕਿ ਮੈਂ ਇੱਕ ਮੂਵੀ ਦੇ ਸੈੱਟ ਤੇ ਗਿਆ ਸੀ ਜੇ ਭਾਜੀ ਦੀ ਸ਼ੂਟਰ ਮੂਵੀ ਦੇ ਸੈੱਟ ਤੇ, ਤੇ ਅਤਰੀ ਭਾਜੀ ਸਾਡੇ ਸੀਨੀਅਰ ਨੇ ਬਹੁਤ, ਉਹਨਾਂ ਨਾਲ ਮੈਂ ਗਿਆ ਸੀਗਾ। ਉੱਥੇ ਨਾ ਮੈਂ ਮਮਿਕਰੀ ਕੀਤੀ ਸੀਗੀ ਤੇ ਉੱਥੇ ਜੇ ਭਾਜੀ ਨੇ ਮਤਲਬ ਧਿਆਨ 'ਚ ਰੱਖਿਆ ਵੀ ਯਾਰ ਇਹ ਬੰਦੇ ਨੂੰ ਕਦੇ ਲਵਾਂਗੇ ਮੂਵੀ 'ਚ। ਸੋ ਉਹ ਇੰਨਾ ਧਿਆਨ 'ਚ ਰੱਖਿਆ ਤੇ ਆਹ ਮੇਰੇ ਲਈ ਬਦਨਾਮ ਬਹੁਤ ਵੱਡੀ ਮੂਵੀ ਸੀਗੀ ਤੇ ਉਹਨਾਂ ਨੇ ਇੱਥੇ ਮੈਨੂੰ ਲਿਆ ਕੇ ਪੇਸ਼ ਕੀਤਾ ਜੀ। ਲੋਕ
ਓਕੇ, ਸੋ ਇੱਕ ਇੱਕ ਚੀਜ਼ ਅਸੀਂ ਜੈ ਦੇ ਮੂੰਹੋਂ ਵੀ ਸੁਣੀ ਹੈ ਔਰ ਦੇਖੀ ਵੀ ਹੈ, ਇਹਨਾਂ ਨੇ ਬਹੁਤ ਸਾਰੀ ਵੀਡੀਓਜ਼ ਵੀ ਸ਼ੇਅਰ ਕੀਤੀਆਂ ਉਸ ਚੀਜ਼ ਬਾਰੇ ਕਿ ਜੈ ਜਦੋਂ ਐਕਸ਼ਨ ਕਰ ਰਹੇ ਸੀਗੇ, ਜੈ ਨੂੰ ਬਹੁਤ ਇੰਜਰੀਜ਼ ਵੀ ਹੋਈਆਂ ਨੇ। So you were there with Jai, ਹੈ ਨਾ? ਤੁਸੀਂ ਸਾਰਾ ਸ਼ੂਟ ਹੁੰਦਾ ਦੇਖਿਆ, ਤੁਸੀਂ ਇਨਫੈਕਟ ਜੈ ਦੇ ਨਾਲ ਸੀਗੇ, ਸੋ ਉਹ ਸੀਨਸ ਦੇ ਬਾਰੇ ਕੁਝ ਦੱਸਣਾ ਚਾਹੋਗੇ?
ਮੈਮ, ਭਾਜੀ ਬਹੁਤ ਮਿਹਨਤੀ ਹੈ ਜੀ, ਉਹ ਆਪਣੇ ਐਕਟ ਨੂੰ ਕਰਨ ਲਈ ਕੁਝ ਵੀ ਕਰ ਸਕਦੇ ਆ ਜੀ। ਜੋ ਗੱਲ ਭਾਜੀ ਨੇ ਕਹੀ ਹੈ ਨਾ ਵੀ ਵੀ ਮੈਨੂੰ ਪਤਾ ਨਹੀਂ ਲੱਗਿਆ, ਉਹ ਸੱਚੀ ਇਹੋ ਜਿਹੇ ਹੈ ਨਾ, ਉਹ ਕਰੈਕਟਰ 'ਚ ਧੁੱਸ ਜਾਂਦੇ ਪੂਰਾ, ਤੇ ਉਹ ਸੱਚੀ ਨਹੀਂ ਪਤਾ ਲੱਗਿਆ ਜੀ ਉਹਨਾਂ ਨੂੰ ਵੀ ਮੇਰੇ ਸੱਟ ਲੱਗ ਚੁੱਕੀ ਆ। ਤੇ ਜਿਵੇਂ ਉਹਨਾਂ ਨੇ ਕਿਹਾ ਸੀ ਮੈਨੂੰ ਡਾਕਟਰ ਤੋਂ ਪਤਾ ਲੱਗਿਆ ਵੀ ਮੇਰੇ, ਹਾਂ, ਤੇ ਉਹੀ ਗੱਲ ਆ ਜੀ, ਉਹ ਬਹੁਤ ਆਪਣੇ ਕੰਮ ਨੂੰ ਲੈ ਕੇ ਬਹੁਤ ਇਮਾਨਦਾਰ ਆ।
ਫ੍ਰੈਕਚਰ। ਕੀ ਬਾਤ ਹੈ। ਸੋ ਫੈਂਟਾ ਉਰਫ ਕੁਲਵੀਰ ਜੀ, ਇਹਨਾਂ ਦੇ ਨਾਲ ਅਸੀਂ ਗੱਲ ਕਰ ਰਹੇ ਹਾਂ। ਸੋ ਪਹਿਲਾਂ ਤਾਂ ਮੈਨੂੰ ਇਹ ਦੱਸੋ, ਤੁਸੀਂ ਬੇਸਿਕਲੀ ਬਿਲੋਂਗ ਕਿੱਥੋਂ ਕਰਦੇ ਹੋ, ਫੈਮਿਲੀ 'ਚ ਕੌਣ ਕੌਣ ਹੈ?
ਮੈਂ ਮੈਂ ਮੇਰਾ ਮੋਗੇ ਦੇ ਕੋਲ ਪਿੰਡ ਹੈ ਜੀ ਮੇਸਰੀ ਸੰਧੂਆਂ, ਤੇ ਮੇਰੀ ਫੈਮਿਲੀ 'ਚ ਮੇਰੀ ਮੰਮੀ ਡੈਡੀ ਤੇ ਮੇਰੇ ਭਾਬੀ, ਭਤੀਜੀਆਂ ਹੈ ਨਾ, ਤੇ ਬ੍ਰਦਰ ਨੇ ਜੀ।
ਓਕੇ, ਸੋ ਕਿਹੜੇ ਕੰਮ ਤੋਂ ਸ਼ੁਰੂਆਤ ਕੀਤੀ ਸੀਗੀ?
ਹਾਂਜੀ
ਹੁਣ ਪਰਿਵਾਰ ਦੇਖਦਾ ਹੈ ਵੱਡੇ ਪਰਦੇ ਤੇ, ਤਾਂ ਪਿੰਡ ਵਾਲਿਆਂ ਦਾ ਕੀ ਰਿਐਕਸ਼ਨ ਹੁੰਦਾ ਹੈ?
ਹਾਂਜੀ।
ਪਿੰਡ ਵਾਲੇ ਕਹਿੰਦੇ ਨੇ ਯਾਰ ਛਾ ਗਿਆ ਹੈ ਨਾ Kulvir Sony?
ਪਿੰਡ ਵਾਲੇ ਹਮੇਸ਼ਾ ਹੀ ਮੈਨੂੰ ਬਹੁਤ ਪਿਆਰ ਕਰਦੇ ਆ, ਜਦੋਂ ਵੀ ਮੈਂ ਪਿੰਡ ਜਾਂਦਾ ਜੀ ਤੇ ਬਹੁਤ ਪਿਆਰ ਨਾਲ ਮਿਲਦੇ ਆ, ਤੇ ਮੈਂ ਪਿੰਡ ਦਾ ਵੀ ਧੰਨਵਾਦ ਕਰਦਾ, ਕਿਉਂਕਿ ਜਦੋਂ ਪਿੱਛੇ ਸਪੋਰਟ ਹੁੰਦੀ ਹੈ ਨਾ, ਚਾਹੇ ਪਿੰਡ ਦੀ ਹੋਵੇ ਚਾਹੇ ਫੈਮਿਲੀ ਦੀ ਹੋਵੇ, ਮੈਂ ਮੈਨੂੰ ਮੇਰੇ ਵੱਡੇ ਭਰਾ ਵੱਡੇ ਭਰਾ ਦੀ ਬਹੁਤ ਸਪੋਰਟ ਰਹੀ ਹੈ ਜੀ, ਕਿਉਂਕਿ ਜਦੋਂ ਕੋਈ ਵੀ ਕੰਮ ਆ, ਕੋਈ ਵੀ ਕਿਸੇ ਵੀ ਮੁਕਾਮ 'ਤੇ ਬੰਦਾ ਜਾਂਦਾ, ਪਿੱਛੇ ਫੈਮਿਲੀ ਦੀ ਸਪੋਰਟ ਹੋਣੀ ਬਹੁਤ ਜ਼ਰੂਰੀ ਹੈ ਜੀ, ਨਹੀਂ ਤਾਂ ਹੋ ਸਕਦਾ ਮੈਂ ਇਸ ਫੀਲਡ 'ਚ ਨਾ ਆਉਂਦਾ ਜੀ।
ਓਕੇ, ਕੀ ਬਾਤ ਹੈ। ਸੋ ਕਿਹੜੀ ਚੀਜ਼ ਨੇ ਫੈਂਟਾ ਬਣਾਇਆ? ਆਈ ਮੀਨ ਕਿ ਕਿਹੜਾ ਕੰਮ ਐਦਾਂ ਦਾ ਪਹਿਲਾਂ ਕੀਤਾ ਸੀਗਾ ਕਿ ਜਿਹੜਾ ਤੁਸੀਂ ਅੱਜ ਬਦਨਾਮ ਦੇ ਵਿੱਚ ਫੈਂਟਾ ਦੇ ਰੂਪ 'ਚ ਸਾਡੇ ਸਾਹਮਣੇ ਆਏ ਹੋ?
ਇਸ ਤੋਂ ਪਹਿਲਾਂ ਜੀ ਮੈਂ ਮੂਵੀ ਕਰੀ ਸੀ ਜੱਟ ਐਂਡ ਜੂਲੀਅਟ ਥ੍ਰੀ, ਉਹਦੇ ਵਿੱਚ ਨੀਰੂ ਮੈਮ ਦਾ ਮੈਂ ਬ੍ਰਦਰ ਸੀਗਾ, ਤੇ ਉਹਦੇ ਤੋਂ ਵੀ ਮੈਨੂੰ ਕਾਫੀ ਫੋਨ ਕਾਲਸ ਵਗੈਰਾ ਆਈਆਂ ਮੂਵੀਜ਼ ਲਈ ਤੇ ਕਾਫੀ ਫੇਮਸ ਹੋਇਆ।
ਕੀ ਬਾਤ ਹੈ। ਸੋ ਆਪਣਾ ਕਿਹੜਾ ਡਾਇਲੋਗ ਸਭ ਤੋਂ ਜ਼ਿਆਦਾ ਪਸੰਦ ਆ ਤੁਹਾਨੂੰ? ਤੁਹਾਨੂੰ ਲੱਗਦਾ ਕਿ ਯਾਰ ਮੈਂ ਆਪ ਵੀ ਬੋਲਦਾ ਹੈ ਨਾ ਤਾਂ ਮੈਂ ਬੜਾ ਹੱਸਦਾ?
ਸਾਰੇ ਹੀ ਵਧੀਆ ਜੀ। ਮੈਂ
ਸਾਰੇ ਤਾਂ ਦੇਖੋ ਸਾਰੇ ਵਧੀਆ ਹੁੰਦੇ, ਪਰ ਇਹ ਕੋਈ ਇੱਕ ਚੀਜ਼ ਇੱਦਾਂ ਦੀ ਹੁੰਦੀ ਹੈ ਨਾ ਜਿਹੜੀ ਤੁਹਾਨੂੰ ਪਰਸਨਲੀ ਪਸੰਦ ਹੁੰਦੀ ਹੈ।
ਮੈਨੂੰ ਆਪਣੇ ਘੱਟ, ਮੈਂ ਜਿੱਥੇ ਜਿਹੜਾ ਮੈਨੂੰ ਮਾਂ ਵਾਲਾ ਡਾਇਲੋਗ ਆ ਨਾ, ਜਿਹੜਾ ਇਮੋਸ਼ਨਲ, ਮੈਂ ਸੱਚੀ ਐਂ ਭਰ ਗਿਆ ਸੀਗਾ ਜਦੋਂ ਉਹਦੀ ਮਾਂ ਕਹਿੰਦੀ ਵੀ ਮੇਰਾ ਪੁੱਤ ਗਰੀਬ ਨਹੀਂ ਆ, ਤੇ ਮੇਰਾ ਪੁੱਤ ਵੀ, ਜਦੋਂ ਉਹਦੇ ਹੱਥ ਤੇ ਸਿੱਕਾ ਰੱਖਦੀ ਕਹਿੰਦੀ ਮੇਰਾ ਪੁੱਤ ਬਾਦਸ਼ਾਹ। ਬਹੁਤ ਘੈਂਟ ਸੀਨ ਆ, ਮਤਲਬ ਅੰਦਰੋਂ ਰੂਹ ਹਿੱਲ ਜਾਂਦੀ ਬੰਦੇ ਦੀ ਜਦੋਂ ਉਹ ਸੀਨ ਦੇਖਦਾ।
ਬਾਹਰ ਬਾਰਿਸ਼ ਹੋ ਰਹੀ ਹੈ, ਬਹੁਤ ਜ਼ਿਆਦਾ ਠੰਡ ਹੈ, ਪਰ ਤੁਹਾਨੂੰ ਸਵੈਟਿੰਗ ਕਿਉਂ ਹੋ ਰਹੀ ਹੈ?
ਮੈਂ ਨਰਵਸ ਹੋ ਜਾਂਦਾ ਜੀ ਬਹੁਤ ਜ਼ਿਆਦਾ।
ਕਿਉਂ? ਤੁਸੀਂ ਇੰਨੇ ਵੱਡੇ ਪਰਦੇ ਤੇ ਇੰਨੀਆਂ ਫਿਲਮਾਂ ਕਰ ਲਈਆਂ ਨੇ।
ਮੈਂ ਇੰਟਰਵਿਊ ਦੇਣ ਲੱਗੇ ਬਹੁਤ ਨਰਵਸ ਹੁੰਦਾ ਜੀ, ਮੈਨੂੰ ਐਂ ਲੱਗਦਾ ਪਤਾ ਨਹੀਂ ਇਹਨਾਂ ਨੇ ਕੀ ਪੁੱਛ ਲੈਣਾ।
ਨਹੀਂ ਨਹੀਂ, ਜੋ ਤੁਸੀਂ ਕੰਮ ਕੀਤਾ, ਜੋ ਤੁਹਾਡਾ ਕਿਰਦਾਰ ਸੀਗਾ, ਅਸੀਂ ਉਹਦੇ ਬਾਰੇ ਗੱਲ ਕਰਾਂਗੇ ਡੈਫੀਨੇਟਲੀ।
ਨਹੀਂ ਨਹੀਂ, ਉਹ ਤਾਂ ਮੈਨੂੰ ਪਤਾ ਹੈ ਜੀ।
How sweet. ਸੋ ਅੱਗੇ ਕੀ ਕੁਝ ਨਵਾਂ ਲੈ ਕੇ ਆ ਰਹੇ ਹੋ?
ਅੱਗੇ ਆ ਰਹੇ ਨੇ ਤਿੰਨ ਚਾਰ ਪ੍ਰੋਜੈਕਟ ਆ ਰਹੇ ਨੇ, ਤੇ ਰਾਜ ਕੁੰਦਰਾ ਸਰ ਨਾਲ ਆ ਰਿਹਾ, ਤੇ ਨਿੰਜਾ ਭਾਜੀ ਨਾਲ ਆ ਰਿਹਾ ਜੀ, ਰੋਸ਼ਨ ਪ੍ਰਿੰਸ ਭਾਜੀ ਨਾਲ ਆ ਰਿਹਾ ਹਨਾ, ਤੇ ਬਸ ਲੱਗੇ ਹੋਏ ਆ ਜੀ ਬਾਕੀ। ਹਾਂਜੀ,
ਕੁਝ ਹੋਰ ਦੱਸਣਾ ਚਾਹੋਗੇ ਆਪਣੇ ਪਿੰਡ ਬਾਰੇ ਕਿ ਪਿੰਡ ਵਾਲਿਆਂ ਨੂੰ ਹਨਾ ਐ ਤਾਂ ਐ ਹੁੰਦਾ ਹੁੰਦਾ ਹੋਊਗਾ, ਸੋਨੀ ਕਦੋਂ ਆਊਗਾ, ਅਸੀਂ ਕਦੋਂ ਫੋਟੋ ਕਰਾਵਾਂਗੇ?
ਤੇ ਬਾਕੀ ਸਾਡੇ ਪਿੰਡ ਵਾਲਿਆਂ ਨੂੰ ਤੇ ਜਿੰਨੇ ਵੀ ਮੈਨੂੰ ਪਿਆਰ ਕਰਨ ਵਾਲੇ ਨੇ, ਉਹਨਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਬਦਨਾਮ ਮੂਵੀ ਦੇਖੋ, ਬਹੁਤ ਸੋਹਣਾ ਕੰਮ ਕੀਤਾ ਸਾਰਿਆਂ ਨੇ, ਤੇ ਸਪੈਸ਼ਲੀ ਮਨੀਸ਼ ਭਾਜੀ ਨੂੰ ਬਹੁਤ ਬਹੁਤ ਦੁਆਵਾਂ ਤੇ ਪਿਆਰ, ਜਿਨ੍ਹਾਂ ਨੇ ਮੈਥੋਂ ਇੰਨਾ ਸੋਹਣਾ ਕੰਮ ਕਰਾ ਲਿਆ ਤੇ ਬਹੁਤ ਸੋਹਣੇ ਤਰੀਕੇ ਨਾਲ ਉਹਨਾਂ ਨੇ ਮੈਨੂੰ ਪੇਸ਼ ਕੀਤਾ ਹਨਾ, ਵੀ ਬਹੁਤ ਬਰੀਕੀ ਜੀ ਨਾਲ ਵੀ ਇੱਕ ਕਰੈਕਟਰ ਪਤਾ ਲੱਗਦਾ ਵੀ ਆਹ ਨਾਲ ਨਾਲ ਕਰੈਕਟਰ ਇੱਕ ਫੈਂਟਾ ਨਾਂ ਦਾ ਬੰਦਾ ਹੈਗਾ ਵਾ ਵੀ ਜਿਹੜਾ ਬਾਦਸ਼ਾਹ ਦੇ ਨਾਲ ਰਹਿੰਦਾ। ਸੋ ਪਿੰਡ ਵਾਲਿਆਂ ਨੂੰ ਵੀ ਮੈਂ ਇਹੀ ਕਹਿਣਾ ਕਿ ਬਦਨਾਮ ਮੂਵੀ ਦੇਖੋ, ਤੇ ਜਿੰਨੇ ਚਾਹਣ ਵਾਲੇ ਆ ਉਹਨਾਂ ਨੂੰ ਵੀ ਦੇ ਕਹਿਣਾ ਵੀ ਬਦਨਾਮ ਮੂਵੀ ਦੇਖੋ।
ਅੱਛਾ, ਇੱਕ ਡਾਇਲੋਗ ਬਹੁਤ ਸੋਹਣਾ ਹੈ ਨਾ ਫਿਲਮ ਦਾ ਕਿ ਮੈਂ ਗਰੀਬ ਹੀ ਜੰਮਿਆ ਪਰ ਮੈਂ ਗਰੀਬ ਮਰੂੰਗਾ ਨਹੀਂ। ਸੋ ਗਰੀਬੀ ਬਾਰੇ ਗੱਲ ਕਰਾਂਗੇ ਅਸੀਂ। ਜ਼ਮੀਨ ਤੋਂ ਉੱਠੇ ਹੋ ਤੁਸੀਂ ਵੀ, ਰਾਈਟ? ਜੈ ਵੀ ਜ਼ਮੀਨ ਤੋਂ ਉੱਠੇ, ਅਸੀਂ ਸਾਰੇ ਜ਼ਮੀਨ ਤੋਂ ਉੱਠ ਕੇ ਇੱਥੇ ਤੱਕ ਪਹੁੰਚੇ ਹਾਂ। ਸੋ ਪੇਸ਼ੈਂਸ ਕਿੰਨੇ ਕੁ ਜ਼ਿੰਦਗੀ ਦੇ ਵਿੱਚ ਅਹਿਮੀਅਤ ਰੱਖਦੇ ਆ, ਕਿੰਨਾ ਹਾਰਡ ਵਰਕ ਕਿੰਨਾ ਕੁ ਲੋਕਾਂ ਨੂੰ ਕਰਨਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਸਮਾਰਟ ਵਰਕ ਵੱਲ ਦੁਨੀਆ ਭੱਜਦੀ ਹੈ, ਰਾਈਟ? ਸੋ ਗਰਾਊਂਡ ਜ਼ੀਰੋ ਤੋਂ ਉੱਠ ਕੇ ਇੱਥੇ ਤੱਕ ਪਹੁੰਚਣ ਦੇ ਬਾਰੇ।
ਮੈਮ ਮੈਂ ਨਾ ਮੈਂ ਸਬਰ ਤਾਂ ਬਹੁਤ ਕੀਤਾ ਜੀ, ਤੇ ਕਿਉਂਕਿ ਮੈਂ ਨਾ ਇੱਕ ਮੂਵੀ ਦਾ ਆਡੀਸ਼ਨ ਦੇਣ ਗਿਆ ਸੀਗਾ, ਉਦੋਂ ਮੂਵੀ ਦੇ ਵਿੱਚ ਸਿਲੈਕਟ ਵੀ ਹੋ ਗਿਆ, ਸਾਰਾ ਕੁਝ ਹੋ ਗਿਆ, ਪਰ ਉਦੋਂ ਮੇਰੇ ਫੋਲੋਅਰ ਨਹੀਂ ਸੀਗੇ। ਮੈਂ ਇੱਕ ਕਰੈਕਟਰ ਸਟੈਬਲਿਸ਼ ਕੀਤਾ ਆਪਣਾ ਚਾਚਾ ਕਾਲਾ, ਜਿਹਦੇ ਨਾਲ ਮੇਰੀ ਥੋੜ੍ਹੀ ਪਹਿਚਾਣ ਬਣੀ ਲੋਕਾਂ 'ਚ, ਕਿਉਂਕਿ ਮੈਂ ਇੰਨਾ ਇੰਡਸਟਰੀ ਨੂੰ ਨਹੀਂ ਜਾਣਦਾ ਸੀਗਾ ਜੀ। ਉਹ ਮੇਰੀਆਂ ਰੀਲਾਂ ਹੀ ਸੀ ਜਿਹੜੀਆਂ ਲੋਕਾਂ ਤੱਕ ਜਾਂਦੀਆਂ ਸੀ, ਲੋਕਾਂ ਤੱਕ ਉਹ ਮੇਰਾ ਮੈਸੇਜ ਲੈ ਕੇ ਜਾਂਦੀਆਂ ਸੀ, ਉਹਨਾਂ ਨੂੰ ਲੱਗਦਾ ਸੀ ਵੀ ਯਾਰ ਆਹ ਕੋਈ ਬੰਦਾ ਵੀ ਹੈਗਾ ਵਾ। ਸੋ ਉਹਦੇ ਕਰਕੇ ਵੀ ਮੇਰੀ ਥੋੜ੍ਹੀ ਥੋੜ੍ਹੀ ਗਰੋਥ ਹੋਈ ਜੀ।
ਸੋ ਤੁਸੀਂ ਵਲੌਗਿੰਗ ਵੀ ਕਰਦੇ ਹੋ, ਰਾਈਟ?
ਹਾਂਜੀ ਹਾਂਜੀ, ਮਤਲਬ ਫਨੀ ਰੀਲਾਂ, ਮਤਲਬ ਜਿੱਦਾਂ।
ਤੁਹਾਡੇ ਵਲੌਗਿੰਗ ਦਾ ਵੀ ਬੜਾ ਜ਼ਿਕਰ ਹੁੰਦਾ। ਸੋ ਕੰਟੈਂਟ ਤੁਸੀਂ ਖੁਦ ਬਣਾਉਂਦੇ ਹੋ?
ਹਾਂਜੀ ਮੈਮ।
ਓਕੇ, ਸੋ ਕੋਈ ਪਲੀਜ਼ ਆਪਣਾ ਜਿਹੜਾ ਬਹੁਤ ਮੋਸਟ ਵਾਇਰਲ ਕੰਟੈਂਟ ਹੋਵੇ ਤੁਹਾਡਾ।
ਕਹਿੰਦਾ ਕਹਿੰਦਾ ਹਾਂਜੀ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਚਾਚਾ ਕਾਲਾ। ਬਾਕੀ ਕਹਿੰਦਾ ਮੈਡਮ ਜੀ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਕਿ ਜ਼ਿੰਦਗੀ 'ਚ ਜਿੱਡੀ ਮਰਜ਼ੀ ਗਲਤੀ ਹੋ ਜੇ, ਜਿੱਡਾ ਮਰਜ਼ੀ ਕੰਮ ਵਿਗੜ ਜੇ, ਤੁਸੀਂ ਘਬਰਾਉਣਾ ਨਹੀਂ, ਬਸ ਦੋ ਮਿੰਟ ਅੱਖਾਂ ਬੰਦ ਕਰਕੇ ਇਹ ਸੋਚਣਾ ਵੀ ਨਾਂ ਕਿਹਦਾ ਲਾਉਣਾ।
How sweet! ਮਤਲਬ ਤੁਸੀਂ ਹਸਾਉਣਾ ਵੀ ਹੈ, ਮੈਸੇਜ ਵੀ ਦੇਣਾ, ਰਾਈਟ? ਸੋ ਇਹ ਕੰਟੈਂਟ ਤੁਹਾਡਾ ਲੋਕ ਪਸੰਦ ਕਰਦੇ ਨੇ, ਮੈਨੂੰ ਲੱਗਦਾ ਤਾਂ ਹੀ ਤੁਸੀਂ ਬਦਨਾਮ ਦੇ ਵਿੱਚ ਅੱਜ ਸਾਨੂੰ ਦਿਖਿਓ ਹੈ ਨਾ। ਸੋ ਜਾਂਦੇ ਜਾਂਦੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਾਕੀ ਜਾਂਦੇ ਇਹੀ ਕਹਿਣਾ ਚਾਹੁੰਦਾ ਵੀ ਐਤਕੀ ਸਾਰਿਆਂ ਨੇ ਬਦਨਾਮ ਹੋਣਾ ਚੰਗੇ ਕੰਮਾਂ ਨਾਲ ਤੇ ਮੂਵੀ ਦੇ ਨਾਲ, ਤੇ ਜਰੂਰ ਦੇਖੋ ਬਦਨਾਮ ਮੂਵੀ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਕਿਉਂਕਿ ਉਹਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਵੀ ਇੱਕ ਪੁੱਤ ਆਪਣੇ ਪਿਓ ਲਈ ਕੀ ਕਰ ਸਕਦਾ, ਪਰ ਉਹ ਤੁਹਾਨੂੰ ਤਾਂ ਪਤਾ ਲੱਗੂਗਾ ਤੁਹਾਨੂੰ ਬਦਨਾਮ ਮੂਵੀ ਦੇਖ ਕੇ।
ਸੋ ਇਹਨਾਂ ਦੇ ਕੈਰੈਕਟਰਸ ਵੀ ਜਿਹੜੇ ਹੁੰਦੇ ਨੇ, ਇੱਕ ਛਾਪ ਛੱਡ ਕੇ ਜਾਂਦੇ ਨੇ। ਸੋ ਫਿਲਮ ਬਦਨਾਮ ਤੁਸੀਂ ਜ਼ਰੂਰ ਦੇਖਣੀ, ਕਿਉਂਕਿ ਫੈਂਟਾ ਨੇ ਬਹੁਤ ਸੋਹਣਾ ਕੰਮ ਕੀਤਾ ਫਿਲਮ ਦੇ ਵਿੱਚ। ਸੋ ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।